ਗੀਤ ਤਾਂ ਹਾਂ, ਕਿਉਂਕਿ ਜ਼ਿਆਦਾ ਉਹਨਾਂ ਨੇ ਇੱਥੇ ਹੀ ਗੀਤ ਲਿਖੇ ਆ ਤੇ ਉਹ ਪਤਾ ਲੱਗਦਾ ਰਹਿੰਦਾ ਸੀਗਾ, ਕਿਉਂਕਿ ਉਹ ਇੱਕ ਥਾਂ ਬਹਿ ਕੇ ਨਹੀਂ ਸੀ ਲਿਖਦੇ।
ਹੂੰ ਅੱਛਾ ਜੀ।
ਉਹਨਾਂ ਨੇ ਜਿਵੇਂ ਇੱਥੇ ਕੋਈ ਪੇਪਰ ਪਿਆ ਤਾਂ ਇੱਥੇ ਗੀਤ ਸ਼ੁਰੂ ਕਰ ਲਿਆ, ਸਥਾਈ ਇੱਥੇ ਲਿਖਤੀ, ਉਹ ਉੱਥੇ ਪਿਆ ਰਹਿ ਗਿਆ, ਇੱਥੇ ਚਲੇ ਗਏ, ਕੋਈ ਅਖਬਾਰ ਉੱਥੇ ਪਿਆ, ਅਖਬਾਰ ਪੜ੍ਹਦੇ ਫਿਰ ਕੁਛ ਅੱਗੇ ਹੋ ਗਏ, ਉੱਥੇ ਲਿਖਤਾ।
ਹੂੰ
ਉਹ ਬਾਅਦ ਚ ਅਸੀਂ ਇਕੱਠੇ ਕਰਦੇ ਫਿਰਨਾ ਵੀ ਉਹ ਸਥਾਈ ਕਿੱਥੇ ਪਈ ਹੈ ਤੇ ਅੰਤਰਾ ਕਿੱਥੇ ਪਿਆ ਏਦਾਂ।
ਅਖਬਾਰ ਤੇ।
ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਤੈਨੂੰ ਤੇਰੀ ਹੂਰ ਵੇ ਨਾ ਮਾਰ ਜ਼ਾਲਮਾਂ ਵੇ,
ਵਾਹ।
ਪੇਕੇ ਤਤੇੜੀ ਦੇ ਦੂਰ।
ਹੂੰ ਕੀ ਬਾਤ,
ਤੜਕੇ ਉੱਠ ਚੱਕੀ ਚੋ ਲੈਂਦੀ, ਦੁੱਧ ਰਿੜਕ ਕੇ ਧਾਰਾਂ ਚੋ ਲੈਂਦੀ, ਮੱਥੇ ਵੱਟ ਪਾਏ ਬਿਨਾਂ ਚੰਨਾ ਮੈਂ ਸਿਰ ਤੇ ਕੂੜਾ ਢੋ ਲੈਂਦੀ। ਡਿੱਗਦੀ ਢਹਿੰਦੀ ਵੀ ਤੁਰ ਪੈਂਦੀ, ਡਿੱਗਦੀ ਢਹਿੰਦੀ ਵੀ ਤੁਰ ਪੈਂਦੀ, ਥੱਕ ਟੁੱਟ ਹੋਈ ਚੂਰ ਵੇ ਨਾ ਮਾਰ ਜ਼ਾਲਮਾਂ ਵੇ,
ਕੀ ਬਾਤ।
ਪੇਕੇ ਤਤੇੜੀ ਦੇ ਦੂਰ। ਉਹ ਜਦੋਂ ਮੈਂ ਮੇਲਿਆਂ 'ਚ ਜਾਣਾ ਤਾਂ ਉਹ ਹੁੰਦਾ ਸੀਗਾ ਵੀ ਮੈਂ ਉਹਨਾਂ ਦਾ ਬੇਟਾ ਹਨਾ, ਵੀ ਚਲੋ ਜੀ ਸੁਣਾਓ ਕੋਈ ਹਨਾ, ਤੇ ਮੈਂ ਇੱਕ ਅੱਧਾ ਗਾ ਦੇਣਾ ਏਦਾਂ ਗੀਤ।
ਕੋਈ ਉਹਨਾਂ ਦਾ ਗੀਤ ਸੁਣਾਓ। ਹਾਂ
ਤਾਂ ਫਿਰ ਉਹ ਲੋਕ ਆਪ ਹੀ ਘਰੇ ਆਉਣ ਲੱਗੇ ਏਦਾਂ ਜੀ ਵੀ ਪ੍ਰੋਗਰਾਮ ਕਰਨਾ।
ਹਾਂ
ਤੇ ਉਹ ਮੈਨੂੰ ਤਾਂ ਪਤਾ ਨਹੀਂ ਸੀ ਕੁਛ, ਕਿਉਂਕਿ ਮੈਂ ਨਹੀਂ ਸੀ ਇਸ ਲਾਈਨ 'ਚ, ਮੈਂ ਆਉਣਾ ਵੀ ਨਹੀਂ ਸੀਗਾ, ਮੇਰਾ ਕੋਈ ਇਰਾਦਾ ਨਹੀਂ ਸੀਗਾ, ਮੈਂ ਤਾਂ ਖੇਤੀ ਕਰਦਾ ਸੀਗਾ।
ਠੀਕ ਹੈ। ਹੂੰ
ਤੇ ਉਹ ਬਸ ਏਦਾਂ ਐਂਟਰੀ ਹੋ ਗਈ ਏਦਾਂ ਬਸ, ਹਾਂ ਏਦਾਂ ਹੋ ਗਿਆ।
ਅੱਛਾ, ਲੋਕਾਂ ਦੀ ਮੁਹੱਬਤ ਨੇ ਗੀਤਕਾਰ ਬਣਾਤਾ, ਗਾਇਕ ਗਾਇਕ ਬਣਾਤਾ।
ਹਾਂਜੀ ਹਾਂ, ਗੀਤਕਾਰ ਗੀਤਕਾਰ ਮੈਂ ਸੀ ਪਹਿਲਾਂ। ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ ਨੀ, ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ।
ਹੂੰ
ਗਿੱਧਿਆਂ ਦੇ ਵਿੱਚ ਜਾਵਾਂ ਨੀ ਮੈਂ ਪਾਵਾਂ ਨੱਚ ਧਮਾਲਾਂ, ਪਾਉਣ ਨੀਵੀਆਂ ਮੋਰ ਸ਼ਰਮ ਨਾਲ ਵੇਖ ਮੇਰੀਆਂ ਚਾਲਾਂ, ਪਾਉਣ ਨੀਵੀਆਂ ਮੋਰ ਸ਼ਰਮ ਨਾਲ ਵੇਖ ਮੇਰੀਆਂ ਚਾਲਾਂ।
ਕਿਆ ਵਾਹ ਜੀ ਵਾਹ,
ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ, ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ।
ਵਾਹ।
ਜੀ ਕਰਦਾ ਏ ਝਾਂਜਰ ਪਾ ਕੇ ਉੱਡਦਾ ਕਬੂਤਰ ਬਣ ਕੇ, ਛਣਕਾਟਾ ਪੈਂਦਾ ਗਲੀ ਗਲੀ ਨੀ, ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ।
ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। ਦਰਸ਼ਕੋ, ਪੰਜਾਬੀ ਗੀਤਕਾਰੀ ਤੇ ਪੰਜਾਬੀ ਗਾਇਕੀ ਦੇ ਵਿੱਚ ਇੱਕ ਅਜਿਹਾ ਨਾਂ ਜਿਹੜਾ ਸ਼ਾਇਦ ਸਦੀਆਂ ਤੀਕਰ ਚੇਤੇ ਕੀਤਾ ਜਾਂਦਾ ਰਹੇਗਾ, ਔਰ ਜਦੋਂ ਤੱਕ ਪੰਜਾਬੀ ਜ਼ਬਾਨ ਦੇ ਵਿੱਚ ਗੀਤ ਆਉਂਦੇ ਰਹਿਣਗੇ, ਗੀਤ ਗਾਏ ਜਾਣਗੇ, ਉਦੋਂ ਤੱਕ ਉਸ ਜਿਹੜਾ ਮਹਾਨ ਗਾਇਕ ਨੂੰ ਚੇਤੇ ਕੀਤਾ ਜਾਂਦਾ ਰਹੂਗਾ। ਤੇ ਉਹਨਾਂ ਨੇ ਲੰਮਾ ਸਮਾਂ ਪੰਜਾਬੀ ਗੀਤਕਾਰੀ ਦੇ ਵਿੱਚ ਇੱਕ ਅਜਿਹੇ ਗੀਤ ਲਿਖੇ ਔਰ ਇਸ ਤਰ੍ਹਾਂ ਦੇ ਜਿਹੜੇ ਅਲੰਕਾਰ ਸਿਰਜੇ, ਇਸ ਤਰ੍ਹਾਂ ਦੀਆਂ ਤਸਵੀਰਾਂ, ਬਿੰਬ ਜਿਹੜੇ ਸਿਰਜੇ ਔਰ ਜਿਨ੍ਹਾਂ ਦਾ ਹਾਲੇ ਤੱਕ ਕੋਈ ਤੋੜ ਨਹੀਂ ਹੈ। ਜੀ ਹਾਂ, ਬਿਲਕੁਲ, ਪੰਜਾਬੀ ਦੇ ਉਸ ਮਹਾਨ ਗੀਤਕਾਰ ਤੇ ਗਾਇਕ ਨੂੰ ਅਸੀਂ Didar Sandhu ਦੇ ਨਾਂ ਨਾਲ ਜਾਣਦੇ ਹਾਂ। ਸੋ ਇਸ ਵਕਤ ਅਸੀਂ ਉਹਨਾਂ ਦੇ ਘਰ, ਜੱਦੀ ਘਰ ਭਰੋਵਾਲ ਖੁਰਦ ਵਿਖੇ ਖੜੇ ਹਾਂ ਔਰ ਜਿੱਥੇ ਦੀਦਾਰ ਜੀ ਨੇ ਬਹੁਤ ਸਾਰੇ ਗੀਤਾਂ ਦੀ ਸਿਰਜਣਾ ਕੀਤੀ ਔਰ ਜ਼ਿੰਦਗੀ ਦਾ ਬਹੁਤਾ ਸਮਾਂ ਇਸ ਧਰਤੀ ਦੇ ਉੱਤੇ ਗੁਜ਼ਾਰਿਆ, ਤਾਂ ਉਹਨਾਂ ਨੇ ਆਪਣੇ ਗੀਤਾਂ ਦੇ ਵਿੱਚ ਵੀ ਭਰੋਵਾਲ ਖੁਰਦ ਦਾ ਜ਼ਿਕਰ ਕੀਤਾ ਔਰ ਨਾਲ ਦੀ ਨਾਲ ਭਰੋਵਾਲ ਪਿੰਡ ਦੀਆਂ ਗਲੀਆਂ, ਪਿੰਡ ਦੀਆਂ ਫਿਰਨੀਆਂ, ਇੱਥੋਂ ਤੱਕ ਵੀ ਉਹਨਾਂ ਨੇ ਆਪਣੇ ਪਿੰਡ ਦੇ ਠੇਕੇ ਦਾ ਵੀ ਬਾਰ-ਬਾਰ ਜ਼ਿਕਰ ਕੀਤਾ। ਔਰ ਇਹ ਗੱਲ ਜਗਮੋਹਨ ਸੰਧੂ ਜੀ ਦੇ ਪਰਿਵਾਰ ਨਾਲ ਜੁੜੀ ਹੋਈ ਹੈ ਕਿ ਨਾ ਚਾਹੁੰਦੇ ਵੀ ਹੋਏ ਵੀ ਅੱਜ ਇਸ ਧਰਤੀ ਨੂੰ, ਆਪਣੇ ਪਿੰਡ ਨੂੰ ਜਿਹੜਾ ਉਹ ਛੱਡਣਾ ਨਹੀਂ ਚਾਹੁੰਦੇ। ਸੋ ਗੱਲਬਾਤ ਕਰਾਂਗੇ ਜਗਮੋਹਨ ਸੰਧੂ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਸਾਡੇ ਕੋਲ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ।
ਜੀ ਆਇਆਂ ਨੂੰ, ਤੇ ਤੁਹਾਡਾ Ajit ਵੈਬ ਚੈਨਲ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅਹ ਜਗਮੋਹਨ ਜੀ, ਜਦੋਂ Didar Sandhu ਜੀ ਦੀ ਗੱਲ ਕਰਦੇ ਹਾਂ ਅਸੀਂ, ਸਾਡੇ ਅੱਗੇ ਇੱਕ ਬਹੁਤ ਵੱਡਾ ਕੱਦਵਾਰ ਗਵੱਈਆ, ਕੱਦਵਾਰ ਗੀਤਕਾਰ ਔਰ ਜਿਹਨੇ ਪੰਜਾਬੀ ਗੀਤਕਾਰੀ ਦੇ ਵਿੱਚ ਨਵੇਂ ਦਸਹੱਦੇ ਕਾਇਮ ਕੀਤੇ, ਉਹ ਸ਼ਾਇਦ ਸਦੀਆਂ ਤੀਕਰ ਉਹਨਾਂ ਵਰਗੀ ਲੇਖਣੀ ਵਾਲਾ ਜਿਹੜਾ ਗੀਤਕਾਰ ਲਿਖਾਰੀ ਨਹੀਂ ਪੈਦਾ ਹੋ ਸਕਦਾ।
ਜੀ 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 ਹਾਂਜੀ।
ਜਗਮੋਹਨ ਸੰਧੂ ਕੀ ਮਹਿਸੂਸ ਕਰਦੇ ਨੇ ਜਦੋਂ Didar Sandhu ਜੀ ਦੇ ਨਾਲ ਤੁਹਾਡਾ ਨਾਂ ਜੁੜ ਜਾਂਦਾ?
ਬਹੁਤ ਮਾਣ ਮਹਿਸੂਸ ਹੁੰਦਾ ਜੀ।
ਹੂੰ
ਬੇ Didar Sandhu ਜੀ ਬਾਰੇ ਤਾਂ ਸਾਰੀ ਦੁਨੀਆ ਹੀ ਜਾਣਦੀ ਆ, ਤੇ ਮੇਥੋਂ ਵੀ ਵੱਧ ਜਾਣਦੇ ਜਿਹੜੇ ਉਹਨਾਂ ਨਾਲ ਵਿਚਰੇ ਆ, ਸਭ ਨੂੰ ਪਤਾ ਉਹਨਾਂ ਬਾਰੇ।
ਹੂੰ
ਤੇ ਬਹੁਤ ਮਾਣ ਮਹਿਸੂਸ ਹੁੰਦਾ ਸੋਚ ਕੇ, ਜਾਂ ਸੋਚਣਾ ਕੀ ਹੈਗਾ ਹੀ ਆ, ਹਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਫਾਦਰ ਸਾਹਿਬ ਆ ਮੇਰੇ।
ਸੋਲਾਂ ਫਰਵਰੀ ਉੱਨੀ ਸੌ ਇਕਾਨਵੇਂ ਨੂੰ ਇਸ ਜਹਾਨ ਤੋਂ ਰੁਖਸਤ ਹੋ ਜਾਂਦੇ।
ਜੀ।
ਜਗਮੋਹਨ ਸੰਧੂ ਦੀ ਉਮਰ ਉਸ ਵੇਲੇ ਕਿੰਨੀ ਸੀਗੀ ਤੇ ਪਰਿਵਾਰ ਨੂੰ ਉਹਨਾਂ ਦੇ ਜਾਣ ਤੋਂ ਬਾਅਦ ਕਿੱਦਾਂ ਦਾ ਮੁਸ਼ਕ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੈਂ ਉਦੋਂ ਬਾਈ ਤੇਈ ਸਾਲ ਦਾ ਸੀਗਾ ਜੀ, ਅਠਾਹਠ ਦਾ ਬਰਥ ਆ ਮੇਰਾ।
ਹੂੰ ਅੱਛਾ ਜੀ।
ਤੇ ਬਾਕੀ ਏਦਾਂ ਸੀ ਵੀ ਜਿੰਨਾ ਜਿੰਨਾ ਚਿਰ ਉਹ ਸੀਗਾ ਕੋਈ ਫਿਕਰ ਹੀ ਨਹੀਂ ਸੀ, ਹਨਾ, ਕੁਛ ਪਤਾ ਹੀ ਨਹੀਂ ਸੀ ਦੁਨੀਆਦਾਰੀ ਦਾ, ਹਨਾ।
ਹੂੰ ਹਾਂ, ਵੱਡੀ ਜ਼ਿੰਮੇਵਾਰੀ ਮੋਢਿਆਂ ਤੇ ਆ ਡਿੱਗਦੀ ਆ ਬਾਪ ਦੇ ਜਾਣ।
ਹਾਂਜੀ, ਤੇ ਫਿਰ ਉਹ ਇੱਕਦਮ ਹੀ ਸਾਰਾ ਕੁਛ ਆ ਜਾਣਾ ਤਾਂ ਮੁਸ਼ਕਲ ਤਾਂ ਹੁੰਦੀ ਹੋਈ ਆ।
ਹਾਂਜੀ ਹਾਂਜੀ।
ਤੇ ਉਹ ਮੁਸ਼ਕਲਾਂ ਹੰਢਾਈਆਂ ਸਾਰੀਆਂ, ਤੇ ਬਾਕੀ ਅੱਜ ਹੁਣ ਸਾਰਾ ਕੁਝ ਠੀਕ ਆ ਜੀ।
ਹੂੰ ਹਾਂ ਬਿਲਕੁਲ।
ਹਾਂਜੀ
ਤੇ ਤੁਸੀਂ ਉਸ ਤੋਂ ਜਾਣ ਉਹਨਾਂ ਤੇ ਜਾਣ ਤੋਂ ਬਾਅਦ ਗਾਇਕੀ ਖੇਤਰ 'ਚ ਵੀ ਆਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਇਹ ਵੀ ਆਖਿਆ ਜਾਂਦਾ ਕਿ ਬੋਰਡ ਥੱਲੇ ਬੋਰਡ ਜਿਹੜਾ ਲੱਗਣਾ ਬੜਾ ਮੁਸ਼ਕਲ ਹੁੰਦਾ, ਉਹਨਾਂ ਨੇ ਆਪਣਾ ਨਾਂ ਹੀ ਐਡਾ ਵੱਡਾ ਵੱਡਾ ਕਰ ਲਿਆ ਸੀ।
ਹਾਂਜੀ, ਸਹੀ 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 ਹੈ। ਹਾਂਜੀ,
ਮੈਂ ਚਾਹੁੰਦਾ ਵੀ ਇੱਕ ਗੀਤ ਜਿਹੜਾ ਜ਼ਰੂਰ ਸਾਂਝਾ ਹੋ ਜੇ।
ਪੇਕੇ ਤੇ ਤੜੀ ਦੂਸਰਾ ਨਾ ਜੀ, ਠੀਕ ਹੈ ਜੀ, ਓਕੇ ਜੀ।
ਬਿਲਕੁਲ ਬਿਲਕੁਲ, ਹਾਂ।
ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਤੈਨੂੰ ਤੇਰੀ ਹੂਰ ਵੇ ਨਾ ਮਾਰ ਜ਼ਾਲਮਾ ਵੇ,
ਵਾਹ।
ਪੇਕੇ ਤੇ ਤੇੜੀ ਦੇ ਦੂਰ।
ਹੂੰ ਕੀ ਬਾਤ ਹੈ।
ਤੜਕੇ ਉੱਠ ਚੱਕੀ ਚੋ ਲੈਂਦੀ, ਦੁੱਧ ਰਿੜਕ ਕੇ ਧਾਰਾਂ ਚੋ ਲੈਂਦੀ, ਮੱਥੇ ਵੱਟ ਪਾਏ ਬਿਨਾਂ ਚੰਨਾ ਮੈਂ ਸਿਰ ਤੇ ਕੂੜਾ ਢੋ ਲੈਂਦੀ। ਡਿੱਗਦੀ ਢਹਿੰਦੀ ਵੀ ਤੁਰ ਪੈਂਦੀ, ਡਿੱਗਦੀ ਢਹਿੰਦੀ ਵੀ ਤੁਰ ਪੈਂਦੀ, ਥੱਕ ਟੁੱਟ ਹੋਈ ਚੂਰ ਵੇ ਨਾ ਮਾਰ ਜ਼ਾਲਮਾ ਵੇ,
ਹੂੰ ਕਿਆ ਬਾਤ,
ਪੇਕੇ ਤਤੜੀ ਦੇ ਦੂਰ।
ਵਾਹ ਜੀ ਵਾਹ, ਕਿਆ ਬਾਤ ਆ। ਇਸ ਤਰ੍ਹਾਂ ਲੱਗਦਾ ਸ਼ਾਇਦ ਜੇ ਤੁਹਾਡੇ ਅ, ਸੰਭਲੇ ਵਾਲੀ ਤੁਰਲੇ ਵਾਲੀ ਪੱਗ ਬੰਨ੍ਹ ਕੇ ਤੇ ਉਸੇ ਕੁੜਤੇ ਚਾਦਰੇ ਵਿੱਚ ਖੜਾ ਲਈਏ ਤੁਹਾਨੂੰ, ਹਨਾ, ਤੇ ਲੱਗੂਗਾ ਕਿ ਸੁਭਾਵਿਕ ਤੌਰ ਤੇ Didar Sandhu ਜੀ ਸਾਡੇ ਸਾਹਮਣੇ ਖੜੇ ਆ।
ਜੀ। ਜੀ।
ਤੁਸੀਂ ਉਸ ਬਜ਼ੁਰਗਾਂ ਦੀ ਜਿਹੜੀ ਰਵਾਇਤੀ ਪਰੰਪਰਾ ਉਹਨੂੰ ਬਰਕਰਾਰ ਰੱਖਿਆ, ਸਮੇਂ ਦੇ ਵਹਾਅ ਦੇ ਵਿੱਚ ਨਹੀਂ ਬੈਠੇ।
ਹਾਂਜੀ। ਜੀ।
ਤੇ ਜੇਕਰ ਗੱਲ ਕਰੀਏ Didar Sandhu ਜੀ ਦੀ ਗੱਲ, ਤਾਂ ਉਹਨਾਂ ਦੇ ਜਾਣ ਤੋਂ ਬਾਅਦ ਤੁਸੀਂ ਗੀਤ ਜਿਹੜਾ ਸਾਂਝਾ ਕੀਤਾ ਪੇਕੇ ਤਤੜੀ ਦੇ ਦੂਰ, ਮਾਤਾ ਜੀ ਦੇ ਨਾਲ ਕਦੇ ਗੁੱਸੇ ਹੋਏ ਹੋਣੇ ਆ, ਤੇ ਇਸ ਤਰ੍ਹਾਂ ਦਾ ਕਦੇ ਪਰਿਵਾਰ ਦੇ ਵਿੱਚ ਚੱਲਦਾ ਰਹਿੰਦਾ ਸੀਗਾ?
ਹਾਂਜੀ।
ਤੁਸੀਂ ਤਾਂ ਇਹ ਸਾਰਾ ਕੁਝ ਦੇਖਿਆ ਹੋਣਾ।
ਨਹੀਂ ਜੀ ਨਹੀਂ, ਡੈਡੀ ਕਦੇ ਵੀ ਨਹੀਂ ਸੀ, ਉਹਨਾਂ ਦਾ ਸੁਭਾਅ ਹੀ ਨਹੀਂ ਸੀ ਇਦਾਂ ਦਾ, ਬਿਲਕੁਲ ਵੀ ਨਹੀਂ।
ਹੂੰ। ਅੱਛਾ। ਹਾਂ,
ਇਹ ਤਾਂ ਕੁਦਰਤੀ ਉਹਨਾਂ ਨੇ ਆਸੇ-ਪਾਸੇ ਦੇਖ ਕੇ, ਜਿਵੇਂ ਆਪਣੇ ਸਮਾਜ 'ਚ ਵਿਚਰਦੇ ਹਾਂ ਆਪਾਂ, ਦੇਖਦੇ ਹਾਂ ਆਸੇ-ਪਾਸੇ, ਉੱਥੋਂ ਕਿਤੋਂ ਆਈਡੀਆ ਲਿਆ ਹੋਊਗਾ, ਪਰ ਉਹਨਾਂ ਦਾ ਆਪ ਦਾ ਸੁਭਾਅ ਨਹੀਂ ਸੀ ਜਾਂ ਮੰਮੀ ਦਾ ਨਹੀਂ ਸੀਗਾ ਏਦਾਂ ਦਾ।
ਬਿਲਕੁਲ। ਹਾਂ, ਅੱਛਾ ਅੱਛਾ, ਠੀਕ ਹੈ, ਮਤਲਬ ਚੰਗੀ ਬਣਦੀ ਸੀ ਦੋਨਾਂ ਦੀ।
ਜੀ ਜੀ, ਬਹੁਤ ਜ਼ਿਆਦਾ। ਹਾਂਜੀ
ਹੂੰ। ਤੇ ਇੱਕ ਉਹਨਾਂ ਨੇ ਗੀਤਾਂ ਦੇ ਵਿੱਚ ਆਪਣੇ ਜਿਵੇਂ ਲਾਲ ਪਰੀ, ਮਤਲਬ ਠੇਕੇ ਦਾ ਜ਼ਿਕਰ, ਵਿਸਕੀ ਦਾਰੂ ਦੀ ਬੋਤਲ ਵਰਗੀ, ਹਨਾ, ਤੇ ਮਤਲਬ ਇਹੋ ਜਿਹੇ ਅਹ, ਕਹਿ ਲਓ ਵੀ ਇੱਕ ਸ- ਅਹ, ਬਿੰਬ ਜਿਹੜੇ ਆ ਉਹ ਸਿਰ ਜ਼ਿਕਰ ਕੀਤਾ ਬਾਰ-ਬਾਰ ਪਿੰਡ ਦਾ, ਪਿੰਡ ਦੇ ਲੋਕਾਂ ਦਾ, ਔਰ ਖਾਸ ਕਰ ਉਹਨੇ ਮਤਲਬ ਅਣਖ ਗੈਰਤ ਦੀ ਗੱਲ ਕੀਤੀ ਆ।
ਹਾਂਜੀ। ਜੀ। ਜੀ। ਜੀ ਜੀ। ਹਾਂਜੀ। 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 ਜੀ। ਹਾਂਜੀ ਹਾਂਜੀ।
ਤੇ ਜਦੋਂ ਗੱਲ ਕਰਦੇ ਆ ਅਸੀਂ ਵੀ ਉਹਨਾਂ ਦੇ ਨਾਂ ਨਾਲ ਇਹ ਵੀ ਜੁੜਿਆ ਹੋਇਆ ਸੀ ਵੀ ਉਹ ਸ਼ਰਾਬ ਬਹੁਤ ਪੀਂਦੇ ਸੀਗੇ, ਤੇ ਅਖੀਰਲੀ ਜ਼ਿੰਦਗੀ ਦੇ ਆ- ਆਖਰੀ ਸਮੇਂ ਦੇ ਵਿੱਚ ਤੱਕ ਵੀ ਉਹ ਸ਼ਰਾਬ ਉਹਨਾਂ ਦੇ ਨਾਲ ਜੁੜੀ ਰਹੀ ਹੈ।
ਜੀ। ਹਾਂਜੀ।
ਇਹ ਵੀ ਚਰਚਾ ਰਹੀ ਹੈ ਕਿ ਉਹਨਾਂ ਦੀ ਮੌਤ ਸ਼ਰਾਬ ਪੀਣ ਨਾਲ ਹੋਈ ਹੈ, ਕੁਝ ਅਜਿਹਾ ਸੀ?
ਚਰਚਾਵਾਂ ਤਾਂ ਬਹੁਤ ਤਰ੍ਹਾਂ ਦੀ ਹੋ ਜਾਂਦੀਆਂ ਨਾ ਜੀ, ਅਹ ਸਾਰੀ ਦੁਨੀਆ ਪੀਂਦੀ, ਪਰ ਮੈਂ ਤਾਂ ਉਹਨਾਂ ਨੂੰ ਕਦੇ ਏਦਾਂ ਨਹੀਂ ਦੇਖਿਆ ਵੀ ਜਿਵੇਂ ਉਹ ਅਹ, ਜੋ ਪੀਂਦੇ ਵੀ ਸੀ ਤਾਂ ਘਰੇ ਬੈਠ ਕੇ ਆਪਦਾ ਕੁਛ ਨਾਲ ਖਾਣ ਨੂੰ ਹੋ ਕੋਈ ਵਧੀਆ ਤਰੀਕੇ ਨਾਲ, ਵੀ ਏਦਾਂ ਨਹੀਂ ਵੀ ਪੈਗ ਪਾਇਆ ਤੇ ਭਰ ਕੇ ਪੀ ਲਿਆ ਕੁਛ ਐਵੇਂ ਦਾ।
ਹੂੰ, ਠੀਕ ਹੈ।
ਤੇ ਉਹ ਬਾਕੀ ਹੋ ਜਾਂਦਾ ਨਾਲ ਜੁੜ ਜਾਂਦੀਆਂ ਕਈ ਗੱਲਾਂ ਇਹੋ ਜਿਹੀਆਂ, ਪਰ ਇੰਨਾ ਕੁਛ ਤਾਂ ਨਹੀਂ ਸੀਗਾ।
ਤਾਂ ਉਸ ਤੋਂ ਬਾਅਦ ਕਈ ਵਾਰੀ ਅਜਿਹੇ, ਹਾਂ, ਹੂੰ
ਹਾਂ, ਕੋਈ ਨਾ ਕੋਈ ਬਹਾਨਾ ਬਣ ਜਾਂਦਾ, ਜਿਵੇਂ ਆਪਾਂ ਨਾ ਵੀ ਕੁਛ ਗੱਲਾਂ ਦਾ ਹੋ ਜਾਂਦੀਆਂ ਐਵੇਂ, ਖਾਸ ਤੌਰ ਤੇ ਜਿਵੇਂ ਉਹਨਾਂ ਦਾ ਨਾਂ ਸੀ ਐਡਾ ਵੱਡਾ, ਤੇ ਪਰ ਇੰਨਾ ਤਾਂ ਨਹੀਂ ਸੀ ਕੁਛ।
ਹੂੰ ਬਿਲਕੁਲ ਬਿਲਕੁਲ। ਅੱਛਾ, ਤੇ ਕੋਈ ਅਜਿਹਾ ਗੀਤ ਜਦੋਂ ਉਸ ਵੇਲੇ ਤੁਸੀਂ ਬਾਈ ਵੀਹ ਬਾਈ ਸਾਲ ਦੇ ਸੀਗੇ ਭਰ ਜਵਾਨੀ ਚ, ਤੁਸੀਂ ਉਹਨਾਂ ਉਸ ਉਸ ਵੇਲੇ ਜਦੋਂ ਕਿਤੇ ਗਾਉਂਦੇ ਸੀ, ਘਰੇ ਬੈਠ ਕੇ ਤਰਜ਼ਾਂ ਬਣਾਉਂਦੇ ਹੋਣੇ ਆ, ਗੀਤ ਲਿਖਦੇ ਹੋਣੇ ਆ, ਪਰਿਵਾਰਕ ਤੌਰ ਤੇ ਪਹਿਲਾਂ ਤੁਹਾਡੇ ਨਾਲ ਸਾਂਝਾ ਕਰਦੇ ਹੁੰਦੇ ਸੀ, ਜਾਂ ਤੁਹਾਨੂੰ ਵੀ ਕਦੇ ਕੋਸ਼ਿਸ਼ ਕੀਤੀ ਹੋਣੀ ਆ ਵੀ ਲੈ ਮੁੰਡਿਆ ਆ ਗਾ ਕਦੇ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਜੀ ਬਿਲਕੁਲ। ਅਹ ਗੀਤ ਤਾਂ ਹਾਂ, ਕਿਉਂਕਿ ਜ਼ਿਆਦਾ ਉਹਨਾਂ ਨੇ ਇੱਥੇ ਹੀ ਅਹ, ਗੀਤ ਲਿਖੇ ਆ, ਤੇ ਅਮ, ਉਹ ਪਤਾ ਲੱਗਦਾ ਰਹਿੰਦਾ ਸੀਗਾ, ਕਿਉਂਕਿ ਉਹ ਇੱਕ ਥਾਂ ਬਹਿ ਕੇ ਨਹੀਂ ਸੀ ਲਿਖਦੇ।
ਹੂੰ, ਅੱਛਾ ਜੀ।
ਉਹਨਾਂ ਨੇ ਜਿਵੇਂ ਇੱਥੇ ਕੋਈ ਪੇਪਰ ਪਿਆ ਤਾਂ ਇੱਥੇ ਗੀਤ ਸ਼ੁਰੂ ਕਰ ਲਿਆ, ਸਥਾਈ ਇੱਥੇ ਲਿਖਤੀ, ਉਹ ਉੱਥੇ ਪਿਆ ਰਹਿ ਗਿਆ, ਇੱਥੇ ਚਲੇ ਗਏ, ਕੋਈ ਅਖਬਾਰ ਉੱਥੇ ਪਿਆ, ਅਖਬਾਰ ਪੜ੍ਹਦੇ ਫੇਰ ਕੁਛ ਅੱਗੇ ਹੋ ਗਏ, ਉੱਥੇ ਲਿਖਤਾ, ਉਹ ਬਾਅਦ ਚ ਅਸੀਂ ਇਕੱਠੇ ਕਰਦੇ ਫਿਰਨਾ ਵੀ ਉਹ ਸਥਾਈ ਕਿੱਥੇ ਪਈ ਹੈ ਤੇ ਅੰਤਰਾ ਕਿੱਥੇ ਪਿਆ ਏਦਾਂ।
ਹੂੰ, ਆਹ ਅਖਬਾਰ ਤੇ, ਹਾਂ। ਅੱਛਾ, ਠੀਕ ਹੈ।
ਹਾਂਜੀ।
ਆ ਬਹੁਤੇ ਗੀਤਕਾਰਾਂ ਦੀਆਂ ਜਦੋਂ ਅਸੀਂ ਇੰਟਰਵਿਊ ਸੁਣਦੇ ਆ, ਉਹ ਵੀ ਕਹਿੰਦੇ ਯਾਰ ਵੀ ਮੈਂ ਆਹ ਗੀਤ ਜਿਹੜਾ ਧੂਰੀ ਤੋਂ ਬਰਨਾਲੇ ਤੱਕ ਟਿਕਟ ਦੇ ਪਿੱਛੇ ਲੈ ਗਿਆ ਸੀ।
ਹਾਂ, ਆ ਉਹੀ ਗੱਲ ਹਾਂ ਹੋ ਜਾਂਦਾ।
ਆਹ ਉਸ ਤਰ੍ਹਾਂ ਦੀ।
ਹਾਂਜੀ ਹਾਂਜੀ ਹਾਂਜੀ, ਏਦਾਂ ਹੀ ਹੁੰਦਾ ਸੀਗਾ ਉਹਨਾਂ ਦਾ ਵੀ।
ਹਾਂ ਬਿਲਕੁਲ। ਹਾਂ, ਤੇ ਉਹ ਤੁਸੀਂ ਕਦੋਂ ਗਾਉਣ ਲੱਗ ਗਏ ਸੀ?
ਹਾਂਜੀ।
ਜਦੋਂ ਉਹ ਜਿਉਂਦੇ ਸੀਗੇ, ਤੁਹਾਡੇ ਨਾਲ ਕਦੇ ਬੈਠ ਕੇ ਕੋਈ ਸਾਂਝਾ ਕੀਤਾ ਗੀਤ, ਜਾਂ ਤੁਹਾਨੂੰ ਤੁਹਾਨੂੰ ਕੋਈ ਕੁਝ ਨੁਕਤੇ ਸਿਖਾਏ ਹੋਣ ਉਹਨਾਂ ਨੇ, ਜਾਂ ਉਹ ਤੋਂ ਉਹਨਾਂ ਤੋਂ ਜਾਣ ਤੋਂ ਬਾਅਦ?
ਨਹੀਂ,
ਲੱਗੇ?
ਦਰਅਸਲ ਮੈਂ ਤਾਂ ਆਪਦੇ ਵੱਲੋਂ ਗਾਉਣ ਲੱਗਿਆ ਹੀ ਨਹੀਂਗਾ।
ਅੱਛਾ ਜੀ,
ਉਹ ਤਾਂ ਹੋਇਆ ਤਾਂ ਇਦਾਂ ਸੀ ਵੀ ਜਿਵੇਂ ਡੈਡੀ ਦੀ ਡੈਥ ਹੋ ਗਈ, ਉਸ ਤੋਂ ਬਾਅਦ ਚ ਉਹਨਾਂ ਦੇ ਮੇਲੇ ਹੋਣ ਲੱਗ ਗਏ ਨਾ ਯਾਦ ਚ, ਇੱਥੇ ਸਾਡੇ ਪਿੰਡ ਮੋਗੇ ਸੀ ਕੋਈ ਸੱਜਣ, ਉਹ ਕਰਵਾਉਣ ਲੱਗ ਗਏ।
ਠੀਕ ਹੈ। ਹੂੰ
ਇੱਕ ਕੁਲਵੰਤ ਸਿੰਘ ਲਹਿਰੀ ਜੀ ਸੀ ਉਹਨਾਂ ਦੇ, ਜਿਨ੍ਹਾਂ ਨੇ ਦੀਦਾਰਨਾਮਾ ਕਿਤਾਬ ਲਿਖੀ ਸੀ, ਉਹਨਾਂ ਨੇ ਫਿਰੋਜ਼ਪੁਰ ਕਰਵਾਉਣਾ ਸ਼ੁਰੂ ਕੀਤਾ।
ਅੱਛਾ ਜੀ। ਹੂੰ
ਉਹ ਜਦੋਂ ਮੈਂ ਮੇਲਿਆਂ 'ਚ ਜਾਣਾ ਤਾਂ ਉਹ ਹੁੰਦਾ ਸੀਗਾ ਵੀ ਮੈਂ ਉਹਨਾਂ ਦਾ ਬੇਟਾ ਹਨਾ, ਵੀ ਚਲੋ ਗੀਤ ਸੁਣਾਓ ਕੋਈ ਹਨਾ, ਤੇ ਮੈਂ ਇੱਕ ਅੱਧਾ ਗਾ ਦੇਣਾ ਏਦਾਂ ਗੀਤ।
ਕੋਈ ਉਹਨਾਂ ਦਾ ਗੀਤ ਸੁਣਾਓ। ਹਾਂ। ਹੂੰ
ਤਾਂ ਫਿਰ ਉਹ ਲੋਕ ਆਪ ਹੀ ਘਰੇ ਆਉਣ ਲੱਗੇ ਏਦਾਂ ਜੀ ਵੀ ਪ੍ਰੋਗਰਾਮ ਕਰਨਾ।
ਹਾਂ,
ਤੇ ਉਹ ਮੈਨੂੰ ਤਾਂ ਪਤਾ ਨਹੀਂ ਸੀ ਕੁਛ, ਕਿਉਂਕਿ ਮੈਂ ਨਹੀਂ ਸੀ ਇਸ ਲਾਈਨ 'ਚ, ਮੈਂ ਆਉਣਾ ਵੀ ਨਹੀਂ ਸੀਗਾ, ਮੇਰਾ ਕੋਈ ਇਰਾਦਾ ਨਹੀਂ ਸੀਗਾ, ਮੈਂ ਤਾਂ ਖੇਤੀ ਕਰਦਾ ਸੀਗਾ।
ਠੀਕ ਹੈ। ਹੂੰ
ਤੇ ਉਹ ਬਸ ਏਦਾਂ ਐਂਟਰੀ ਹੋ ਗਈ ਏਦਾਂ ਬਸ, ਹਾਂ ਏਦਾਂ ਹੋ ਗਿਆ।
ਅੱਛਾ, ਲੋਕਾਂ ਦੀ ਮੁਹੱਬਤ ਨੇ ਗੀਤਕਾਰ ਬਣਾਤਾ, ਹਾਂ, ਗਾਇਕ ਗਾਇਕ ਬਣਾਤਾ।
ਹਾਂਜੀ ਹਾਂ, ਗੀਤਕਾਰ ਗੀਤਕਾਰ ਮੈਂ ਸੀ ਪਹਿਲਾਂ ਜੀ।
ਹੂੰ ਅੱਛਾ, ਗੀਤਕਾਰ ਸੀਗੇ।
ਮੈਂ ਜਦੋਂ ਦਸਵੀਂ 'ਚ ਪੜ੍ਹਦਾ ਸੀ ਤਾਂ ਮੇਰਾ ਲਿਖਿਆ ਗੀਤ ਪਹਿਲਾ ਤੇਰਾ ਆਉਣਾ ਨੀ ਸਮੁੰਦਰਾਂ ਦੀ ਛੱਲ ਵਰਗਾ, ਡੈਡੀ ਜੀ ਨੇ।
ਅੱਛਾ, ਕਿਹਨਾਂ ਨੇ ਗਾਇਆ ਸੀ? ਵਾਹ, ਕੀ ਬਾਤ ਹੈ।
ਹਾਂਜੀ
ਮਤਲਬ ਏਡੀ ਛੋਟੀ ਉਮਰ ਦੇ ਵਿੱਚ ਇਹ ਤਾਂ ਇੱਕ ਮਿੱਥ ਤੋੜੀ ਆ ਤੁਸੀਂ ਕਿ ਬੋਹੜ ਥੱਲੇ ਬੋਹੜ ਨਹੀਂ ਲੱਗਿਆ, ਭਾਵੇਂ ਛੋਟਾ ਇੱਕ ਪੱਟ ਕੇ ਕਿਤੇ ਹੋਰ ਲਾਉਣਾ ਪੈ ਗਿਆ।
ਹਾਂਜੀ ਜੀ ਜੀ। ਉਹ ਇੱਕ ਨਾ ਇਹ ਹੋ ਜਾਂਦਾ ਨਾ ਜਦੋਂ ਜਿਵੇਂ ਡੈਡੀ ਆ ਉਹਨਾਂ ਨਾਂ ਏਡਾ ਵੱਡਾ ਨਾ, ਮੈਂ ਜੋ ਮਰਜ਼ੀ ਹੋਈ ਜਾਵੇ ਉਹ
ਆ ਉਹ ਨਹੀਂ ਉਹਨਾਂ ਵਰਗੇ ਬਣ ਸਕਦੇ ਆ, ਪਰ ਉਹਨਾਂ ਉਹਨਾਂ ਦਾ ਨਾਂ ਜਦੋਂ ਤੁਹਾਡੇ ਨਾਲ ਜੁੜ ਜਾਂਦਾ ਫਿਰ ਤੁਸੀਂ ਉਹਨਾਂ ਤੋਂ ਵੀ ਵੱਡੇ ਹੋ ਜਾਂਦੇ ਹੋ।
ਬਸ ਬਾਣੀ ਏਦਾਂ ਜਾਂਦਾ ਨਾ।
ਹਾਂ, ਇਹ ਇੱਕ ਹੈ।
ਹਾਂਜੀ, ਇਹ ਤਾਂ ਹੈ, ਹਮੇਸ਼ਾ ਨਾਲ ਨਾਲ ਦੀਦਾਰ ਦਾ ਮੁੰਡਾ ਦੀਦਾਰ ਉਹ ਉਹ ਚੱਲਦਾ ਨਾ, ਆਪਾਂ ਉਹ ਚ ਮਾਣ ਮਹਿਸੂਸ ਹੁੰਦਾ ਹਨਾ।
ਬਿਲਕੁਲ, ਪਰ ਇਹ ਮਾਣ ਉਹਨਾਂ ਦੇ ਜਾਣ ਤੋਂ ਬਾਅਦ ਮਿਲਦਾ।
ਹਾਂਜੀ ਹਾਂਜੀ, ਕਿਉਂਕਿ ਪਹਿਲਾਂ ਮੇਰੇ ਇਸ ਲਾਈਨ ਚ ਹੈ ਹੀ ਨਹੀਂ ਸੀ ਨਾ।
ਹੂੰ ਬਿਲਕੁਲ ਬਿਲਕੁਲ।
ਹਾਂ, ਜਿੰਨਾ ਚਿਰ ਉਹ ਸੀਗੇ ਮੈਂ ਤਾਂ ਇੱਧਰ।
ਅੱਛਾ, ਉਹ ਗੀਤ ਜ਼ਰੂਰ ਸੁਣਾਓ ਜਿਹੜਾ ਮਤਲਬ ਜਗਮੋਹਨ ਦੀ ਜਮੋਹਨ ਦਾ ਲਿਖਿਆ ਤੇ ਬਾਪੂ Didar Sandhu ਜੀ ਨੇ ਗਾਇਆ।
ਮੈਂ ਉਦੋਂ ਦਸਵੀਂ ਚ ਪੜ੍ਹਦਾ ਸੀਗਾ ਤੇ ਉਹ ਗੀਤ ਲਿਖਿਆ ਮੈਂ ਤੇ ਉਹ
ਅੱਛਾ, ਏਡੀ ਛੋਟੀ ਉਮਰ ਚ ਪੰਦਰਾਂ ਸਤਾਰਾਂ ਸਾਲ ਦੇ ਹੋਵੋਗੇ ਸ਼ਾਇਦ, ਹਨਾ?
ਹਾਂਜੀ ਮੈਂ ਹਾਂਜੀ ਪੰਦਰਾਂ ਪੰਦਰਾਂ ਸਾਲ ਦਾ, ਹਾਂਜੀ।
ਹਾਂ, ਪੰਦਰਾਂ ਸੋਲਾਂ ਸਾਲ ਦੇ। ਹਾਂ,
ਤੇ ਉਹ ਉਹਨਾਂ ਨੇ ਦੇਖਿਆ ਤੇ ਮੈਨੂੰ ਆਖਿਆ ਯਾਰ ਤੇਰਾ ਗੀਤ ਬਹੁਤ ਸੋਹਣਾ ਵਾ, ਤੇ ਕਹਿੰਦੇ ਮੈਂ ਕਰਾਉਂਗਾ ਇਹ।
ਅੱਛਾ, ਹਾਂ, ਠੀਕ ਹੈ।
ਤੇ ਮੈਂ ਕਿਹਾ ਚਲੋ ਜੀ ਵਧੀਆ। ਤੇ ਉਹ ਗੀਤ ਮੈਂ ਤੁਹਾਨੂੰ ਦੋ ਜੀ ਹਾਂਜੀ ਹਾਂਜੀ ਉਹ ਪਹਿਲਾਂ ਦੋ ਗਾਣਾ ਸੀਗਾ ਜੀ, ਕੁੜੀ ਦੇ ਬੋਲ ਆ, ਕਿਹੜੀ ਗੱਲੋਂ ਮੈਨੂੰ ਦੱਸ ਵੇ ਤੂੰ ਬੈਠਾ ਚੁੱਪ ਧਾਰੀ, ਮੂੰਹੋਂ ਕੁਝ ਵੀ ਨਾ ਬੋਲੇ ਵੇ ਮੈਂ ਪੁੱਛ ਪੁੱਛ ਹਾਰੀ, ਹੋ ਗਈ ਗਲਤੀ ਕੀ ਮੇਥੋਂ ਕਾਹਤੋਂ ਮੁੱਖ ਫੇਰਿਆ, ਤੈਨੂੰ ਰੁੱਸੇ ਨੂੰ ਮਨਾ ਲੂੰ ਵੇ ਮੈਂ ਚੰਨ ਮੇਰਿਆ।
ਆ ਜ਼ਰੂਰ, ਮੈਂ ਉਹ ਚਾਹੁੰਦਾ ਸੀ ਸੁਣਨਾ। ਹਾਂ। ਹੂੰ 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 ਵਾਹ।
ਉਹ ਮੁੰਡੇ ਦਾ ਸੀਗਾ ਜੀ, ਨੀ ਤੂੰ ਆਵੇਂ ਖੁਸ਼ ਹੋਵਾਂ ਚਲੀ ਜਾਵੇਂ ਮੈਂ ਉਦਾਸ, ਪਰ ਆਵੇਂਗੀ ਜ਼ਰੂਰ ਪੂਰੀ ਹੁੰਦੀ ਮੈਨੂੰ ਆਸ, ਅੱਜ ਕਰੀ ਨਾ ਤੂੰ ਹਾਲ ਮੇਰਾ ਕੱਲ ਵਰਗਾ, ਤੇਰਾ ਆਉਣਾ ਨੀ ਸਮੁੰਦਰਾਂ ਦੀ ਛੱਲ ਵਰਗਾ।
ਹਾਂ ਹਾਂ, ਕੀ ਬਾਤ ਹੈ। ਹੂੰ ਛੱਲ ਵਰਗਾ, ਕੀ ਬਾਤ ਹੈ, ਬਹੁਤ ਪਿਆਰੇ ਬੋਲ ਸੀਗੇ।
ਆ ਗਈ ਸੀਗਾ ਜੀ। ਹਾਂਜੀ,
ਦੀਦਾਰ ਜੀ ਨੇ ਇਹਦੇ ਵਿੱਚ ਕੋਈ ਬਦਲਾਅ ਵੀ ਕੀਤਾ ਸੀ ਜਾਂ ਸਾਰਾ ਇਨ ਬਿਨ ਤੁਹਾਡਾ ਹੀ ਲਿਖਿਆ ਗਿਆ?
ਸਾਰਾ ਹੀ ਇਨ ਬਿਨ ਸੀਗਾ। ਜਿੱਥੇ ਅਖੀਰ 'ਚ ਉਹ ਨਾਂ ਸੀਗਾ ਨਾ, ਉਹ ਨਾਂ ਸੀਗਾ ਮੇਰਾ ਵੀ ਤੇਰੇ ਮੂੰਹੋਂ ਜਗਮੋਹਨ ਇਹੋ ਸੁਣਨਾ ਸੀ ਚਾਹੁੰਦਾ।
ਹੂੰ ਹਾਂ,
ਉਹਨਾਂ ਨੇ ਉੱਥੇ ਕਰਤਾ ਸੀ ਤੇਰੇ ਮੂੰਹੋਂ ਸੰਧੂ ਲਾਣਾ ਇਹੋ ਸੁਣਨਾ ਸੀ ਚਾਹੁੰਦਾ, ਕਿਉਂਕਿ ਉਹਨਾਂ ਨੇ ਗੀਤ ਕਰਾਉਣਾ ਸੀ ਨਾ, ਫਿਰ ਉਹ ਇੰਨਾ ਕੁ ਚੇਂਜ ਕੀਤਾ, ਬਾਕੀ ਸਾਰਾ ਸੇਮ ਉਦਾਂ ਹੀ ਸੀਗਾ।
ਅੱਛਾ, ਠੀਕ ਹੈ, ਠੀਕ ਹੈ, ਕੀ ਬਾਤ ਹੈ। ਚਲੋ, ਤੇ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਜਾਣ ਤੋਂ ਬਾਅਦ ਜਿਸ ਤਰ੍ਹਾਂ ਪਹਿਲਾਂ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਹੋਣੀਆਂ ਇਸ ਘਰ ਦੇ ਵਿੱਚ, ਕਿਉਂਕਿ ਉਦੋਂ ਚਾਰ ਪੰਜ ਤਾਂ ਮਿਊਜ਼ੀਸ਼ੀਅਨ ਹੀ ਹੁੰਦੇ ਸੀ, ਇਹੋ ਜਿਹੇ ਹਾਲਾਤ ਸੀਗੇ, ਦੂਰ ਦੂਰ ਤੱਕ ਕੋਈ ਕਿਤੋਂ ਦਾ ਹੁੰਦਾ ਸੀ, ਕੋਈ ਕਿਤੋਂ ਦਾ, ਸੰਚਾਰ ਸਾਧਨ ਇੰਨੇ ਨਹੀਂ ਸੀ ਹੋਏ, ਤੇ ਗਾਇਕਾਂ ਦੇ ਘਰਾਂ ਦੇ ਵਿੱਚ ਹੀ ਰਹਿੰਦੇ ਸੀ, ਇੱਕ ਬੜਾ ਵੱਡਾ ਟੱਬਰ ਹੁੰਦਾ ਸੀ।
ਹਾਂਜੀ ਬਿਲਕੁਲ ਜੀ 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 ਹਾਂਜੀ ਹਾਂਜੀ। ਬਿਲਕੁਲ ਜੀ।
ਪਰਿਵਾਰਕ ਤੌਰ ਤੇ ਘਰ ਦੇ ਭਾਵੇਂ ਦੋ ਜੀ ਹੋਣ, ਪਰ ਆਉਣ ਜਾਣ ਵਾਲਿਆਂ ਦਾ ਬੁਕਿੰਗ ਵੀ ਘਰਾਂ 'ਚ ਹੀ ਹੁੰਦੀ ਸੀ, ਕੋਈ ਆਫੀਸ਼ੀਅਲੀ ਇਸ ਤਰ੍ਹਾਂ ਦੇ ਨਹੀਂ ਹੁੰਦੇ ਸੀ, ਫੋਨ ਨਹੀਂ ਹੁੰਦੇ ਸੀਗੇ।
ਬਿਲਕੁਲ। ਹਾਂਜੀ। ਹਾਂਜੀ। ਹਾਂਜੀ।
ਕਈ ਵਾਰ ਤਾਂ ਇਹ ਹੁੰਦਾ ਸੀਗਾ ਕਿ ਬੁਕਿੰਗ ਵਾਲੇ ਘਰ ਆ ਜਾਂਦੇ ਸੀਗੇ ਤੇ ਕਲਾਕਾਰ ਗਾਉਣ, ਹਾਂਜੀ, ਰਾਤ ਵੀ ਰਹਿ ਕੇ ਜਾਂਦੇ ਸੀ, ਇਸ ਤਰ੍ਹਾਂ ਦਾ ਸੀ।
ਰਾਤ ਵੀ ਰਹਿ ਕੇ ਜਾਂਦੇ ਸੀ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਉਹਨਾਂ ਦੇ ਜਾਣ ਤੋਂ ਬਾਅਦ ਜਦੋਂ ਉਹ ਰੌਣਕਾਂ ਉਸ ਤਰ੍ਹਾਂ ਦੀਆਂ ਰੌਣਕਾਂ ਰਹੀਆਂ ਕਿ ਜਾਂ ਕੁਝ ਪਰਿਵਾਰਕ ਮਾਹੌਲ ਬਦਲਿਆ?
ਨਹੀਂ, ਰੌਣਕਾਂ ਤਾਂ ਨਾਲ ਹੀ ਚਲੇ ਜਾਂਦੀਆਂ। ਉਹ ਉਹ ਜਦੋਂ ਉਹ ਜਿਹੇ ਇਨਸਾਨ ਜਿਵੇਂ ਡੈਡੀ ਜੀ ਸੀ ਨਾ, ਉਹ ਤਾਂ ਕੁਦਰਤੀ ਗੱਲ ਆ।
ਹੂੰ ਬਿਲਕੁਲ।
ਹਾਂਜੀ, ਤੇ ਉਹਨਾਂ ਜਿੰਨਾ ਚਿਰ ਸੀਗੇ ਉਹ ਤਾਂ ਜਿਵੇਂ ਤੁਸੀਂ ਆਪ ਹੀ ਆਖਿਆ ਵੀ ਏਦਾਂ ਸਾਰਾ ਕੁਝ ਹੁੰਦਾ ਸੀਗਾ, ਮੇਲਾ ਲੱਗਾ ਰਹਿੰਦਾ ਸੀਗਾ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ, ਉਹ ਤਾਂ ਫਰਕ ਪੈਂਦਾ ਹੀ ਪੈਂਦਾ ਏਡੇ।
ਹੂੰ ਤੇ ਇਹ ਜਿਹੜੀਆਂ ਯਾਦਾਂ ਨੇ, ਜਿਸ ਤਰ੍ਹਾਂ ਲਾਇਬ੍ਰੇਰੀ ਬਣੀ ਆ ਉਹਨਾਂ ਦੇ ਨਾਂ ਦੇ ਉੱਤੇ, ਤੇ ਇੱਕ ਆਪਣਾ ਦੂਸਰਾ ਬੁੱਤ ਜਿਹੜਾ ਹੈ ਉੱਥੇ ਆਦਮ ਕੱਦ, ਜਿਹੜੇ ਕਿ ਜਸਵਾਲ ਸਾਹਿਬ ਦਾ ਵੀ ਉਹਦੇ ਉੱਪਰ ਨਾਂ ਲਿਖਿਆ ਕਿ ਉਹਨਾਂ ਦਾ ਉਸ ਬੁੱਤ ਨੂੰ ਸਥਾਪਿਤ ਕਰਨ ਦੇ ਵਿੱਚ ਵੱਡਾ ਰੋਲ ਹੈ।
ਹਾਂਜੀ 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 ਹਾਂਜੀ।
ਤੇ ਇਹ ਜਿਹੜੇ ਉਹਨਾਂ ਦੇ ਨੇੜਲੇ ਸਾਥੀ ਸੀਗੇ ਜਿਹੜੇ, ਉਹ ਪਰਿਵਾਰ ਨਾਲ ਜੁੜੇ ਰਹੇ ਕਿ ਜਾਂ ਆਮ ਕਰਕੇ ਦੇਖਿਆ ਅਸੀਂ ਕਹਿੰਦੇ ਹੁੰਦੇ ਆ ਵੀ ਬਹੁਤ ਸਾਰੇ ਲੋਕ ਆ ਜਿਹੜੇ ਉਹ ਬੰਦੇ ਦੇ ਜਾਣ ਤੋਂ ਬਾਅਦ ਪਰਿਵਾਰ ਤੋਂ ਕਿਨਾਰਾ ਕਰ ਲੈਂਦੇ ਆ?
ਹਾਂ, ਜਸਵਾਲ ਅੰਕਲ ਵਧੀਆ ਜੁੜੇ ਰਹੇ। ਬਾਕੀ ਸਾਡੇ ਇੱਥੋਂ ਕਾਮਰੇਡ ਭਰਪੂਰ ਸਿੰਘ ਸਵੱਦੀ, ਉਹ ਹੁਣ ਤੱਕ ਵੀ ਉਹ ਮੈਂ ਜੁੜਿਆ, ਮੇਲਾ ਜਿਵੇਂ ਅਸੀਂ ਕਰਵਾਉਂਦੇ ਹਾਂ ਡੈਡੀ ਦਾ ਯਾਦ ਚ, ਤਾਂ ਉਹ ਹੁਣ ਵੀ ਹੁਣ ਤੱਕ ਵੀ ਨਾਲ ਜੁੜੇ ਹੋਏ ਆ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਤੇ ਏਦਾਂ ਹੈਗੇ ਜਿਹੜੇ ਨੇੜਲੇ ਸੀ ਉਹ ਤਾਂ ਰਹਿੰਦੇ ਹੀ ਰਹਿੰਦੇ ਆ।
ਹੂੰ ਹੂੰ
ਬਾਕੀ ਚਲੋ ਹੁੰਦਾ ਵੀ ਉਹ ਕੁਦਰਤੀ ਹੈਗਾ,
ਆ ਜਿਸ ਤਰ੍ਹਾਂ ਦੇ ਬੰਦੇ ਦੇ ਰੁਝੇਵੇਂ ਵੀ ਕੁਝ ਵੱਧ ਜਾਂਦੇ ਆ ਹਨਾ, ਤੇ ਇਸ ਅਜਿਹੇ ਸ਼ਿਕਵੇ ਵੀ, ਹਾਂ ਸ਼ਿਕਵਾ ਨਹੀਂ ਹੈ ਬਿਲਕੁਲ।
ਹੋ ਜਾਂਦਾ ਜੀ, ਹੋ ਜਾਂਦਾ, ਪਰ ਆਪਾਂ ਨੂੰ ਕਿਸੇ ਨਾਲ ਹੈ ਨਹੀਂ ਗਏ। ਨਹੀਂ। ਹਾਂਜੀ
ਤੇ ਇੱਕ ਉਹਨਾਂ ਦਾ ਗੀਤ ਸੀਗਾ, ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ, ਹਨਾ।
ਜੀ। ਹਾਂਜੀ ਹਾਂਜੀ ਹਾਂਜੀ
ਤੇ ਛਣਕਾਟਾ ਮੈਂ ਕਹਿੰਦਾ ਜ਼ਰੂਰ ਆਪਾਂ ਸਾਂਝਾ ਕਰੀਏ ਦਰਸ਼ਕਾਂ ਦੇ ਨਾਲ।
ਹਾਂਜੀ। ਉਹ ਸਦੀਕ ਸਾਹਿਬ ਦੇ ਅੰਕਲ ਜੀ ਉਹਨਾਂ ਨੇ ਉਹਨਾਂ ਨੇ ਹਾਂਜੀ, ਤੇ ਉਹ ਗੀਤ, ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ ਨੀ, ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ, ਗਿੱਧਿਆਂ ਦੇ ਵਿੱਚ ਜਾਵਾਂ ਨੀ ਮੈਂ ਪਾਵਾਂ ਨੱਚ ਧਮਾਲਾਂ, ਪਾਉਣ ਨੀਵੀਆਂ ਮੋਰ ਸ਼ਰਮ ਨਾਲ ਵੇਖ ਮੇਰੀਆਂ ਚਾਲਾਂ, ਪਾਉਣ ਨੀਵੀਆਂ ਮੋਰ ਸ਼ਰਮ ਨਾਲ ਵੇਖ ਮੇਰੀਆਂ ਚਾਲਾਂ, ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ, ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ, ਜੀ ਕਰਦਾ ਏ ਝਾਂਜਰ ਪਾ ਕੇ ਉੱਡ ਜਾ ਕਬੂਤਰ ਬਣ ਕੇ, ਛਣਕਾਟਾ ਪੈਂਦਾ ਗਲੀ ਗਲੀ ਨੀ, ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ।
ਹਾਂ, ਸਦੀਕ ਸਾਹਿਬ ਨੇ ਗਾਇਆ ਸੀ ਉਹ ਗੀਤ। ਹੂੰ ਹੂੰ ਕਿਆ ਵਾਹ ਜੀ ਵਾਹ, ਝਾਂਜਰ ਕਰੇ ਕਮਾਲਾਂ, ਵਾਹ ਛਣਕਾਟਾ ਪੈਂਦਾ, ਵਾਹ ਜੀ ਵਾਹ। ਉਹਨਾਂ ਨੇ ਜਿਹੜੇ ਗੀਤ ਨੇ ਹਮੇਸ਼ਾ ਮਤਲਬ ਅਮਰ ਨੇ।
ਜੀ
ਅੱਜ ਜਿੱਥੇ ਅਮਰ ਸਿੰਘ ਚਮਕੀਲਾ ਵਰਗਿਆਂ ਦੇ ਗੀਤਾਂ ਨੂੰ ਸੁਣਿਆ ਜਾਂਦਾ, ਉੱਥੇ Didar Sandhu ਦਾ ਜ਼ਿਕਰ ਵੀ ਸੁਭਾਵਿਕ ਸੁਭਾਵਿਕ ਬਿਲਕੁਲ ਛਿੜਦਾ ਹੈ, ਹਨਾ।
ਜੀ ਜੀ। ਹਰ ਇੱਕ ਦਾ ਆਪਣੀ ਆਪਣੀ ਜਗ੍ਹਾ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਜਦੋਂ ਤੁਸੀਂ ਗਾਉਣ ਲੱਗੇ, ਤੁਹਾਡੀਆਂ ਰਿਕਾਰਡ ਰੂਪ ਦੇ ਵਿੱਚ ਕੈਸਟਾਂ ਵੀ ਆਈਆਂ ਕਿ ਜਾਂ ਮਤਲਬ ਸ਼ੌਕੀਆ ਰੱਖਿਆ ਗਾਉਣਾ?
ਹਾਂਜੀ ਜੀ ਜੀ। ਹਾਂਜੀ, ਜਦੋਂ ਫਿਰ ਇੱਧਰ ਉਹ ਵੀ ਉਹ ਇਦਾਂ ਹੀ ਹੋਇਆ ਸੀਗਾ ਵੀ ਫਾਈਨ ਟੋਨ ਕੰਪਨੀ ਆ, ਉਹ ਬਹੁਤ ਵੱਡੀ ਕੰਪਨੀ ਹੈ, ਆਪਣੇ ਵੇਲੇ ਦੀ ਸੀ।
ਹੂੰ ਜੀ ਹਾਂ ਬਿਲਕੁਲ, ਦਲਜੀਤ ਦੋਸਾਂਝ ਵਰਗੇ ਕਲਾਕਾਰ ਉਸ ਕੰਪਨੀ ਚ ਲਾਂਚ ਹੋਇਆ।
ਹਾਂਜੀ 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 ਉਹਨਾਂ ਦੇ ਉਹ ਮਾਲਕ ਨੇ ਰਜਿੰਦਰ ਸਿੰਘ ਜੀ, ਉਹਨਾਂ ਨੇ ਆਖਿਆ ਵੀ ਤੇਰੀ ਰਿਕਾਰਡਿੰਗ ਕਰਨੀ ਆ।
ਹੂੰ ਅੱਛਾ।
ਤੇ ਉਹ ਫਿਰ ਮੇਰੀ ਦੀ ਵੀ ਕੋਈ ਤਿਆਰੀ ਨਹੀਂ ਸੀ, ਫਿਰ ਉਹਨਾਂ ਨੇ ਮਿਊਜ਼ੀਸ਼ੀਅਨ ਵਗੈਰਾ ਵੀ ਘਰੇ ਭੇਜੇ, ਉਹਨਾਂ ਨੇ ਤਿਆਰੀ ਕਰਵਾਈ। ਉਹ ਰਿਕਾਰਡਿੰਗ ਵੀ ਇਦਾਂ ਹੀ ਹੋਈ, ਕੋਈ ਮੇਰੇ ਵੱਲੋਂ ਇਹ ਉਹ ਨਹੀਂ ਸੀਗਾ ਨਾ ਵੀ।
ਅੱਛਾ ਜੀ, ਚੰਗਾ ਹੁੰਗਾਰਾ ਮਿਲਿਆ ਉਸ ਕੇਸ।
ਹਾਂਜੀ, ਵਧੀਆ ਵਧੀਆ। ਉਸ ਤੋਂ ਬਾਅਦ ਪੰਜ ਛੇ ਕੈਸਟਾਂ ਹੋਰ ਆਈਆਂ ਤੇ ਬਹੁਤ ਵਧੀਆ, ਸਾਰਾ ਕੁਝ ਠੀਕ ਰਿਹਾ ਜੀ।
ਹੂੰ ਠੀਕ ਹੈ।
ਹਾਂਜੀ।
ਤੇ ਦੀਦਾਰ ਜੀ ਦਾ ਵੀ ਕੋਈ ਗੀਤ ਤੁਸੀਂ ਗਾਇਆ ਉਹਨਾਂ ਕੈਸਟਾਂ ਦੇ ਵਿੱਚ ਜਾਂ ਆਪਣੇ ਹੀ ਗਾਇਆ?
ਹੂੰ ਹਾਂਜੀ ਹਾਂਜੀ ਉਹ ਪਹਿਲੀ ਕੈਸਟ ਸੀ, ਉਹ ਚ ਸੀਗਾ ਇੱਕ ਗੀਤ ਘਟਾ ਕਾਲੀਆਂ ਛਾਈਆਂ।
ਹਾਂ, ਉਹ ਬਹੁਤ ਪਿਆਰਾ ਗੀਤ ਆ ਨਾ ਉਹ।
ਹਾਂਜੀ, ਉਹ ਉਹ ਸੀਗਾ ਉਹਨਾਂ ਦਾ। ਹਾਂਜੀ ਹਾਂਜੀ ਉਹ ਕੀਤਾ ਸੀਗਾ।
ਬਿਲਕੁਲ। ਤੇ ਇਹਦਾ ਤੁਸੀਂ ਇੱਕ ਗਾਣੇ ਦਾ ਜ਼ਿਕਰ ਕੀਤਾ ਕਿ ਤੁਹਾਡਾ ਗੀਤ ਦੀਦਾਰ ਜੀ ਨੇ ਗਾਇਆ, ਤੇ ਕਿੰਨੇ ਗੀਤ ਤੁਹਾਡੇ Didar Sandhu ਸਾਹਿਬ ਨੇ ਗਾਏ?
ਹਾਂਜੀ। ਨਹੀਂ, ਕੋਈ ਉਹੀ ਕਰਾਇਆ ਸੀਗਾ ਜੀ।
ਇੱਕੋ ਹੀ ਗਾਇਆ?
ਹਾਂਜੀ, ਕਿਉਂਕਿ ਉਹ ਸ਼ਾਇਦ ਉਹ ਲਾਸਟ ਤੋਂ ਪਹਿਲੀ ਕੈਸਟ ਸੀ ਜਿਹਦੇ ਚੋਂ ਆਇਆ।
ਅੱਛਾ ਜੀ।
ਹਾਂ, ਸਾਲ ਕੁ ਪਹਿਲਾਂ ਦੀ ਗੱਲ ਹੀ ਹੋਣੀ ਆ ਉਹ।
ਹਾਂ, ਸ਼ਾਇਦ ਜੇ ਉਹਨਾਂ ਨੂੰ ਹੋਰ ਸਮਾਂ ਮਿਲ ਜਾਂਦਾ ਹਨਾ, ਤਾਂ ਉਹ ਆਪਣੇ ਜਿਉਂਦੇ ਜੀ ਜਗਮੋਹਨ ਨੂੰ ਗਾਇਕ ਬਣਾਉਂਦੇ ਨਾ ਬਣਾਉਂਦੇ, ਚੰਗਾ ਗੀਤਕਾਰ ਜ਼ਰੂਰ ਬਣਾ ਦੇਣਾ ਸੀ ਉਹਨਾਂ ਨੇ।
ਹਾਂਜੀ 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 ਜੀ ਜੀ ਸਹੀ ਹੈ ਜੀ।
ਬਿਲਕੁਲ। ਅੱਛਾ, ਤੇ ਜਗਮੋਹਨ ਜੀ, ਅੱਜ ਕੱਲ ਪਰਿਵਾਰ ਇੱਕ ਬੜਾ ਸ਼ਾਂਤਮਈ ਅੰਦਾਜ਼ ਦੇ ਨਾਲ ਜਿਉਂਦਾ, ਸਲੀਕੇ ਨਾਲ, ਕਿਉਂਕਿ ਅਸੀਂ ਦੇਖਿਆ ਤੁਹਾਡਾ ਘਰ ਬੜਾ ਸ਼ਾਂਤ ਵਾਤਾਵਰਨ, ਬੜਾ ਚੰਗਾ, ਇੱਕ ਛੋਟਾ ਜਿਹਾ ਤੇ ਬੜਾ ਸਾਦਗੀ ਤੇ ਨਿਮਰਤਾ ਵਾਲਾ ਪਰਿਵਾਰ ਆ।
ਹਾਂਜੀ ਜੀ ਜੀ ਜੀ।
ਤੇ ਸਾਡੇ ਅਸੀਂ ਤੁਸੀਂ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਅੱਜ ਕੱਲ ਪਰਿਵਾਰ ਦੇ ਕੀ ਰੁਝੇਵੇਂ ਨੇ, ਪਰਿਵਾਰ ਦੇ ਵਿੱਚ ਕੌਣ ਕੌਣ ਅੱਜ ਕੱਲ?
ਹਾਂਜੀ, ਮੈਂ ਮੰਮੀ ਦੀ ਵੀ ਮੇਰੇ ਡੈਥ ਹੋ ਗਈ ਉਹਨਾਂ ਦੀ ਆ ਬਾਰਾਂ ਮਈ ਇੱਕੀ ਚ।
ਹੂੰ ਅੱਛਾ ਜੀ।
ਤੇ ਉਸ ਤੋਂ ਬਾਅਦ ਚ ਬੇਟਾ, ਉਹਦੀ ਮੈਰਿਜ ਕੀਤੀ ਜੀ, ਤੇ ਬੇਟੀ ਆ ਤੇ ਮੇਰੀ ਵਾਈਫ, ਤੇ ਹੁਣ ਮੇਰੇ ਬੇਟੇ ਦੇ ਵੀ ਬੇਟਾ ਹੋਇਆ ਆ।
ਹੂੰ ਹਾਂ।
ਡੈਡੀ ਦਾ ਜਨਮ ਤਿੰਨ ਜੁਲਾਈ ਦਾ, ਉਹ ਉਹਦਾ ਚਾਰ ਜੁਲਾਈ ਦਾ।
ਅੱਛਾ ਜੀ, ਚਾਰ ਜੁਲਾਈ ਦਾ।
ਹਾਂਜੀ।
ਹੂੰ
ਤੇ ਹੁਣ ਮੈਂ ਇਦਾਂ ਹੀ ਆ ਵੀ ਦੋ ਤਿੰਨ ਗੀਤ ਸਾਲ ਚ ਕਰ ਲਈਦੇ ਆ, ਆਪਦੀ ਰੂਹ ਖੁਸ਼। ਬਾਕੀ ਉਹਨਾਂ ਦਾ ਇਹ ਹੁੰਦਾ ਵੀ ਜਿੰਨੇ ਡੈਡੀ ਨੂੰ ਚਾਹਣ ਵਾਲੇ ਆ ਪਹਿਲਾਂ ਤਾਂ ਉਹੀ ਆ, ਜਾਂ ਬਾਅਦ ਚ ਮੈਨੂੰ ਲਾ ਲਓ ਚਾਹਣ ਵਾਲੇ, ਉਹਨਾਂ ਨਾਲ ਜੁੜੇ ਰਹੀਦਾ।
ਬਿਲਕੁਲ ਜੀ।
ਤੇ ਕੋਈ ਵਧੀਆ ਜਿਵੇਂ ਸੱਭਿਆਚਾਰਕ ਮੇਲੇ ਦਾ ਪ੍ਰੋਗਰਾਮ ਹੁੰਦਾ, ਉਹ ਕਰ ਲੈਂਦੇ ਆ ਜੀ।
ਹੂੰ
ਵਿਆਹ ਸ਼ਾਦੀ ਦਾ ਵੀ ਕੋਈ ਵਧੀਆ ਫੰਕਸ਼ਨ ਮਿਲਦਾ, ਉਹ ਕਰ ਲੈਂਦੇ ਆ।
ਠੀਕ ਹੈ।
ਤੇ ਬਹੁਤੀ ਨੱਠ ਭੱਜ ਨਹੀਂ ਕਰੀਦੀ।
ਤੁਹਾਡਾ ਬੇ ਤੁਹਾਡਾ ਬੇਟਾ ਵੀ ਸੰਗੀਤ 'ਚ ਥੋੜਾ ਬਹੁਤਾ ਰੁਚੀ ਰੱਖਦਾ ਜਾਂ ਨਹੀਂ?
ਨਹੀਂ ਜੀ, ਨਹੀਂ, ਉਹ ਨਹੀਂ ਗਾ ਹੁਣ ਉਹ ਗੱਲਾਂ।
ਹੂੰ ਹਾਂ ਬਿਲਕੁਲ, ਪਰਿਵਾਰ ਦਾ ਪਰਿਵਾਰ ਤੋਂ ਹਟ ਕੇ।
ਹਾਂਜੀ।
ਹਾਂ, ਮਤਲਬ ਤੀਜੀ ਪੀੜ੍ਹੀ ਦੇ ਵਿੱਚ ਕਹਿੰਦੇ ਵੈਸੇ ਵੀ ਬਦਲਾਅ ਆ ਜਾਂਦਾ।
ਤੇ ਹਮ ਹਾਂਜੀ, ਜੋ ਵੀ ਹੈ।
ਹੂੰ ਤੇ ਕੋਈ ਅਜਿਹੀ ਗੱਲ Didar Sandhu ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਅਜਿਹੀ ਯਾਦ ਜਿਹੜੀ ਆ ਜੁੜੀ ਹੋਵੇ, ਜਿਹੜੀ ਆਪਾਂ ਇਸ ਗੁਫ਼ਤਗੂ ਦੇ ਵਿੱਚ ਨਾ ਸਾਂਝੀ ਕੀਤੀ ਹੋਵੇ ਤੇ ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂ, ਇੱਕ ਗੱਲ ਜ਼ਰੂਰ ਹੈਗੀ ਸਰ ਨਾ, ਇੱਕ ਵਾਰ ਇੱਥੇ ਕਮਰੇ 'ਚ ਬੈਠੇ ਤੇ ਉਹ ਰਿਸ਼ਤੇਦਾਰ ਸਾਡੇ ਕਈ ਬੈਠੇ ਸੀ, ਮੈਂ ਉਦੋਂ ਛੋਟਾ ਸੀਗਾ।
ਹੂੰ ਅੱਛਾ ਜੀ।
ਤੇ ਉਹ ਜਿਵੇਂ ਵੱਡਿਆਂ ਬੰਦਿਆਂ ਨੂੰ ਉਹ ਚਲੋ ਪੈਗ ਸ਼ੈਗ ਵਾਲਾ ਚੱਲਦਾ ਸੀਗਾ ਸਿਸਟਮ, ਤੇ ਉਹ ਜਿਵੇਂ ਵੱਡਿਆਂ ਬੰਦਿਆਂ ਨੂੰ ਆਦਤ ਹੁੰਦੀ ਆ ਵੀ ਕਈ ਵਾਰੀ ਉਹੋ ਜਿਹੀਆਂ ਗੱਲਾਂ ਕਰਨ ਲੱਗ ਜਾਂਦੇ ਜਿਹੜੀ ਬੱਚਿਆਂ ਸਾਹਮਣੇ ਨਹੀਂ ਹੋਣੀਆਂ ਚਾਹੀਦੀਆਂ ਹੁੰਦੀਆਂ।
ਹੂੰ ਹੂੰ
ਤਾਂ ਉਹ ਮੈਨੂੰ ਸਾਡੇ ਜੀ ਕੋ ਕਹਿੰਦੇ ਵੀ ਅੰਕਲ, ਕਹਿੰਦੇ ਤੂੰ ਬਾਹਰ ਜਾ ਉੱਠ ਕੇ, ਵੀ ਅਸੀਂ ਕੋਈ ਗੱਲ ਕਰਨੀ ਆ।
ਹਾਂ,
ਤਾਂ ਡੈਡੀ ਕਹਿੰਦੇ ਵੀ ਇਹਨੂੰ ਜਾਣ ਦੀ ਲੋੜ ਹੀ ਕਿਉਂ ਪਵੇ, ਵੀ ਤੁਸੀਂ ਇਹੋ ਜਿਹੀ ਗੱਲ ਕਰੋ ਹੀ ਨਾ, ਵੀ ਇਹਨੂੰ ਲੋੜ ਪਵੇ ਬਾਹਰ ਉੱਠ ਕੇ ਜਾਣ ਦੀ।
ਵਾਹ, ਕੀ ਬਾਤ ਆ। ਹਾਂ
ਤਾਂ ਉਹ ਬਹੁਤ ਏਦਾਂ
ਹੂੰ, ਮਤਲਬ ਐਡੀ ਤੰਦਰੁਸਤ ਸੋਚ ਸੀ ਉਹਨਾਂ ਦੀ।
ਹਾਂ ਹਾਂਜੀ।
ਤੇ ਇੱਕ ਪਰਿਵਾਰ ਦੇ ਵਿੱਚ ਅਸੀਂ ਅਜਿਹੀ ਗੱਲ ਕਰਨ ਦੀ ਲੋੜ ਕਿਉਂ ਪਵੇ, ਇਹ ਗੱਲ ਵੱਡੇ ਸ਼ਬਦ ਵੱਡੇ ਸੀ ਉਸ ਵੇਲੇ।
ਬਿਲਕੁਲ ਵੀ ਇਹਨੂੰ ਉੱਠ ਕੇ ਜਾਣ ਦੀ ਲੋੜ ਹੀ ਨਾ ਪਵੇ, ਤੁਸੀਂ ਗੱਲ ਹੀ ਨਾ ਕਰੋ ਜੀ।
ਬਿਲਕੁਲ। ਤੇ ਜਗਮੋਹਨ ਜੀ, ਇਹੀ ਉਹਨਾਂ ਦੀ ਸ਼ਖਸੀਅਤ ਦੀ ਖਾਸੀਅਤ ਰਹੀ ਆ ਕਿ ਉਹਨਾਂ ਨੇ ਬੇਸ਼ੁਮਾਰ ਕੁੜੀਆਂ ਦੇ ਨਾਲ ਗਾਇਆ ਤੇ ਉਹਨਾਂ ਦੇ ਨਾਲ ਇੱਕ ਵੀ ਵਿਵਾਦ ਵਿਵਾਦ ਜਿਹੜਾ ਉਹ ਨਹੀਂ ਜੁੜਿਆ ਸੀ।
ਜੀ। ਬਿਲਕੁਲ ਜੀ।
ਤੇ ਉਹਨਾਂ ਨੇ, ਔਰ ਜਿਨ੍ਹਾਂ ਨੇ ਖਾਸ ਕਰਕੇ ਅਮਰ ਨੂਰੀ ਦਾ ਤਾਂ ਇੱਕ ਅਸੀਂ ਇੰਟਰਵਿਊ ਵੀ ਦੇਖਿਆ, ਉਹਨਾਂ ਨੇ ਦੀਦਾਰ ਅੰਕਲ ਕਹਿ ਕੇ ਉਹਨਾਂ ਨੂੰ ਸਤਿਕਾਰ ਦਿੱਤਾ ਕਿ ਉਹ ਐਡੀ ਮਤਲਬ ਵੱਡੀ ਸ਼ਖਸੀਅਤ ਸਨ ਕਿ ਉਹਨਾਂ ਨੇ ਸੋਲੋ ਗਾਉਣ ਵਾਸਤੇ ਹੀ ਮੈਨੂੰ ਪ੍ਰੇਰਿਤ ਕੀਤਾ, ਨਹੀਂ ਤਾਂ ਇਹ ਕੋਈ ਕਲਾਕਾਰ ਚਾਹੁੰਦਾ ਨਹੀਂ ਹੁੰਦਾ ਕਿ ਮੇਰੀ ਜੋੜੀ ਟੁੱਟੇ।
ਜੀ ਜੀ। ਹਾਂਜੀ, ਬਿਲਕੁਲ ਬਿਲਕੁਲ।
ਸੋ ਉਹਨਾਂ ਦੇ ਨਾਲ, ਦੀਦਾਰ ਜੀ ਦੇ ਨਾਲ ਜ਼ਿੰਦਗੀ ਨਾਲ ਜੁੜੀਆਂ ਬਹੁਤ ਸਾਰੀਆਂ, ਭਾਵੇਂ ਕਿ ਛੋਟੀ ਜਿਹੀ ਮੁਲਾਕਾਤ ਦੇ ਵਿੱਚ ਅਸੀਂ ਅਹ ਨਹੀਂ ਸਾਰਾ ਕੁਝ ਸਮੇਟ ਸਕਦੇ, ਪਰ ਇਹ ਵਕਤ ਇਹ ਕਹਿ ਰਿਹਾ ਕਿ ਇਸ ਮੁਲਾਕਾਤ ਨੂੰ ਸਮੇਟਾਂਗੇ ਆਪਾਂ।
ਜੀ। ਹਾਂਜੀ ਹਾਂਜੀ।
ਸਮਾਂ ਕਿਤੇ ਫੇਰ ਲੱਗਿਆ ਜ਼ਰੂਰ ਸਾਂਝਿਆ ਕਰਾਂਗੇ।
ਜ਼ਰੂਰ ਜੀ।
ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ।
ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।
ਸੋ ਦਰਸ਼ਕੋ, ਅੱਜ ਇਸ ਮਹਾਨ ਗਾਇਕ ਤੇ ਮਹਾਨ ਗੀਤਕਾਰ ਦਾ ਜਨਮ ਦਿਨ, ਤੇ ਸੰਧੂ ਜਿੱਥੇ ਇੱਕ ਚੰਗੇ ਗਵੱਈਏ ਸਨ, ਚੰਗੇ ਗੀਤਕਾਰ ਸਨ, ਉੱਥੇ ਚੱਲਦੀ ਫਿਰਦੀ ਯੂਨੀਵਰਸਿਟੀ ਸਨ, ਜਿਨ੍ਹਾਂ ਨੇ ਪੰਜਾਬੀ ਗੀਤਕਾਰੀ, ਪੰਜਾਬੀ ਗਾਇਕੀ ਨੂੰ ਇੱਕ ਜਿਹੜਾ ਮਕਾਮ ਤੇ ਖੜਾ ਕੀਤਾ। ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਜਿਹੜੇ ਗੀਤ ਨੇ ਉਹ ਗਾਹੇ ਵਗਾਹੇ ਸਾਨੂੰ ਜਿੱਥੇ ਮੋਟਰਾਂ ਤੇ, ਜਿੱਥੇ ਟਰੈਕਟਰਾਂ ਦੇ ਉੱਤੇ, ਜਿੱਥੇ ਟਰੱਕਾਂ ਦੇ ਉੱਤੇ, ਤੇ ਨਾਲ ਦੀ ਨਾਲ ਜਿਹੜੇ ਆ ਉਹ ਕਲੱਬਾਂ ਦੇ ਵਿੱਚ, ਤੇ ਨਾਲ ਨਾਲ ਕੈਸਟਾਂ ਕਾਰਾਂ ਦੇ ਵਿੱਚ ਤੇ ਵਿਦੇਸ਼ਾਂ 'ਚ ਚੱਲਦੇ ਟਰਾਲਿਆਂ ਦੇ ਵਿੱਚ ਵੀ ਸੁਣਨ ਨੂੰ ਮਿਲਦੇ ਨੇ। ਇਹ Didar Sandhu ਜੀ ਦੀ ਪ੍ਰਾਪਤੀ ਤੇ ਪੰਜਾਬੀ ਜ਼ਬਾਨ ਦੀ ਪ੍ਰਾਪਤੀ ਤੇ ਉਹਨਾਂ ਦੀ ਕਲਮ ਦੀ ਪ੍ਰਾਪਤੀ ਹੈ। ਸੋ ਅਸੀਂ ਅਦਾਰਾ Ajit ਉਸ ਮਹਾਨ ਸ਼ਖਸੀਅਤ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦਾ ਹੋਇਆ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕਰਦਾ ਹੈ। ਤੁਹਾਨੂੰ ਇਹ ਮੁਲਾਕਾਤ ਕਿਹੋ ਜਿਹੀ ਲੱਗੀ, ਤੁਸੀਂ ਆਪਣੇ ਕੀਮਤੀ ਸੁਝਾਅ ਕਮੈਂਟਸ ਬਾਕਸ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਮੈਨੂੰ ਤੇ ਮੇਰੇ ਸਹਿਯੋਗੀ ਸਾਥੀ ਭੁਪਿੰਦਰ ਸਿੰਘ ਬੋਲੀ ਨੂੰ ਦਿਓ ਇਜਾਜ਼ਤ। ਜੁੜੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Ajit WebTV.